ਅਕਾਲ ਜੀ, Ram the name of God channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ, ਗੁਰਦੁਆਰਾ ਮੈਹਦੇਆਣਾ ਸਾਹਿਬ ਜੀ ਦੇ ਦਰਸ਼ਨ ਕਰਵਾਵਾਂਗੇ। ਇੱਥੇ ਬਹੁਤ ਹੀ ਸੁੰਦਰ ਸਿੱਖ ਇਤਿਹਾਸ ਨੂੰ ਦਰਸਾਇਆ ਗਿਆ ਹੈ। ਉਹਨਾਂ ਜੋ ਵੀ ਸਾਡੇ ਸਿੱਖ ਇਤਿਹਾਸ ਵਿੱਚ ਸ਼ਹੀਦ ਹੋਏ ਹਨ, ਉਹਨਾਂ ਦੀਆਂ ਇੱਥੇ ਵੱਖ-ਵੱਖ ਮੂਰਤਾਂ ਬਣਾਈਆਂ ਗਈਆਂ ਹਨ। ਚਲੋ ਜੀ, ਕਰਦੇ ਹਾਂ ਤੁਹਾਨੂੰ ਨਾਲ ਨਾਲ ਦਰਸ਼ਨ ਕਰਵਾਉਣੇ ਆ।
ਇਹ ਜੋ ਗੁਰਦੁਆਰਾ ਦਿਖ ਰਿਹਾ ਹੈ, ਇਹ ਗੁਰਦੁਆਰਾ ਸ੍ਰੀ ਮੈਹਦੇਆਣਾ ਸਾਹਿਬ ਹੈ। ਇਸ ਦੇ ਦੋਨੇ ਪਾਸੇ ਪਾਰਕ ਬਣੇ ਹਨ ਅਤੇ ਪਾਰਕਾਂ ਵਿੱਚ ਬਹੁਤ ਹੀ ਸੋਹਣੀਆਂ ਸਿੱਖ ਇਤਿਹਾਸ ਨੂੰ ਦਰਸਾਉਂਦੀਆਂ ਪ੍ਰਤਿਮਾਵਾਂ ਜਾਂ ਆਪਾਂ ਮੂਰਤੀਆਂ ਕਹਿ ਸਕਦੇ ਹਨ, ਬਣੀਆਂ ਹੋਈਆਂ ਹਨ। ਬਹੁਤ ਹੀ ਸੋਹਣਾ ਗੁਰਦੁਆਰਾ ਹੈ। ਗੁਰਦੁਆਰੇ ਦੇ ਗੇਟ ਤੇ ਇੱਕ ਸਾਈਡ ਤੇ ਭਾਈ ਦਇਆ ਸਿੰਘ ਅਤੇ ਦੂਜੀ ਸਾਈਡ ਤੇ ਭਾਈ ਧਰਮ ਸਿੰਘ ਜੀ ਦੀ ਪ੍ਰਤਿਮਾ ਬਣੀ ਹੋਈ ਹੈ ਤੇ ਗੁਰਦੁਆਰਾ ਅੰਦਰੋਂ ਵੀ ਬਹੁਤ ਸੋਹਣਾ ਹੈ, ਜਿੱਥੇ ਹਰ ਰੋਜ਼ ਕਈ ਹਜ਼ਾਰ ਸੰਗਤਾਂ ਨਤਮਸਤਕ ਹੁੰਦੀਆਂ ਹਨ। ਤੇ ਇਹ ਹੈ ਗੁਰਦੁਆਰੇ ਦੀ ਬਾਹਰੀ ਦਿੱਖ, ਜੋ ਦੇਖਣ ਨੂੰ ਬਹੁਤ ਹੀ ਸੁੰਦਰ ਤੇ ਸੁਹਾਵਣਾ ਲੱਗ ਰਿਹਾ ਹੈ। ਤੇ ਇਹ ਹੈ ਗੁਰਦੁਆਰਾ ਸਾਹਿਬ ਵਿਖੇ ਸਰੋਵਰ। ਤੇ ਇਹ ਹਨ ਇਹ ਧੰਨ ਧੰਨ ਭਾਈ ਮਨੀ ਸਿੰਘ ਸ਼ਹੀਦ ਜੀ ਦੀ ਪ੍ਰਤਿਮਾ ਬਣਾਈ ਗਈ ਹੈ, ਜੋ ਉਹਨਾਂ ਦੇ ਹੱਥਾਂ ਦੀਆਂ ਉਂਗਲੀਆਂ ਕੱਟ ਰਹੇ ਹਨ। ਇਹ ਜਦੋਂ ਜ਼ਕਰੀਆ ਖਾਨ ਨੇ ਸਿੱਖਾਂ ਦੇ ਸੀਸ ਲਿਆਉਣ ਦਾ ਹੁਕਮ ਦਿੱਤਾ ਸੀ, ਉਸ ਦੇ ਸੰਬੰਧ ਵਿੱਚ ਇਹ ਬਣਾਈਆਂ ਗਈਆਂ ਮੂਰਤੀਆਂ ਹਨ। ਤੇ ਇੱਥੇ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰਿਆ ਗਿਆ, ਜੋ ਇਤਿਹਾਸ ਵਿੱਚ ਉਸ ਦੀ ਮੂਰਤੀ ਬਣਾਈ ਗਈ ਹੈ। ਤੇ ਇੱਥੇ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜੋਰਾ ਸਿੰਘ ਜੀ ਤੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਦਾ ਜੋ ਠੰਡੇ ਬੁਰਜ ਵਿੱਚ ਉਸ ਸੰਬੰਧੀ ਮੂਰਤੀਆਂ ਬਣਾਈਆਂ ਗਈਆਂ ਹਨ। ਤੇ ਇਹ ਪੂਰੀਆਂ ਮੂਰਤੀਆਂ ਛੋਟੇ ਸਾਹਿਬਜ਼ਾਦਿਆਂ ਦੀ ਗ੍ਰਿਫਤਾਰੀ ਤੋਂ ਲੈ ਕੇ ਉਹਨਾਂ ਦੀ ਸ਼ਹੀਦੀ ਤੱਕ ਦੀਆਂ ਬਣਾਈਆਂ ਗਈਆਂ ਹਨ। ਤੇ ਇੱਥੇ ਛੋਟੇ ਸਾਹਿਬਜ਼ਾਦੇ ਸੂਬੇ ਦੀ ਕਚਹਿਰੀ ਵਿੱਚ ਖੜ੍ਹੇ ਹੋਏ ਹਨ। ਇਹ ਮਾਤਾ ਗੁਜਰੀ ਜੀ ਜਦੋਂ ਤੋਰਦੇ ਹਨ ਸੂਬੇ ਦੀ ਕਚਹਿਰੀ ਲਈ।
ਇੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਜਲਾਦ ਨੀਹਾਂ ਵਿੱਚ ਚਿਣਦੇ ਹੋਏ। ਤੇ ਇਹ ਯੁੱਧ ਖਿਦਰਾਣੇ ਦੀ ਢਾਬ, ਜਿਹਨੂੰ ਆਪਾਂ ਅੱਜ ਮੁਕਤਸਰ ਸਾਹਿਬ ਵੀ ਕਹਿੰਦੇ ਹਾਂ, ਉਹ ਸਿੰਘ ਜੋ ਚਾਲੀ ਸਿੱਖ ਬੇਦਾਵਾ ਦੇ ਗਏ ਸਨ, ਉਹਨਾਂ ਦੀਆਂ ਪ੍ਰਤਿਮਾ ਜਾਂ ਮੂਰਤੀਆਂ ਸਥਾਪਿਤ ਕੀਤੀਆਂ ਗਈਆਂ ਹਨ। ਤੇ ਖਿਦਰਾਨੇ ਵਿੱਚ ਜੋ ਜੰਗ ਹੋਈ ਉਹ ਦਿਖਾਈ ਗਈ ਹੈ। ਤੇ ਇਹ ਮਾਈ ਭਾਗੋ ਦੁਸ਼ਮਣਾਂ ਨਾਲ ਲੜਦੀ ਹੋਈ। ਤੇ ਚਾਲੀ ਸਿੱਖਾਂ ਦੀ ਸ਼ਹੀਦੀ ਦਿਖਾਈ ਗਈ ਹੈ, ਜੋ ਕਿ ਮੁਕਤਸਰ ਸਾਹਿਬ ਨਾਲ ਸੰਬੰਧਿਤ ਹੈ। ਇਹ ਬਹੁਤ ਹੀ ਸੋਹਣਾ ਗੁਰਦੁਆਰਾ ਬਣਾਇਆ ਗਿਆ ਹੈ। ਤੇ ਇਹ ਭਾਈ ਮਹਾਂ ਸਿੰਘ ਜੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਕੋਲ ਹੱਥ ਜੋੜ ਕੇ ਕਰਵਾ ਸ਼ਹੀਦੀ ਦੇ ਕੇ ਆਪਣੇ ਪ੍ਰਾਣ ਤਿਆਗ ਗਏ ਸਨ, ਉਹਨਾਂ ਨੂੰ ਯਾਦ ਕਰਦੇ ਹੋਏ। ਤੇ ਇੱਥੇ ਪ੍ਰਤਿਮਾ ਬਣਾਈ ਗਿਆ ਸ਼ਹੀਦ ਭਗਤ ਸਿੰਘ ਜੀ ਦੀ, ਜੋ ਜਿਨ੍ਹਾਂ ਕੋਲ ਇੱਕ ਬਜ਼ੁਰਗ ਸਿੱਖ ਬੰਦਾ ਬੈਠਾ ਹੈ। ਤੇ ਇਹ ਪ੍ਰਤਿਮਾ ਸ਼ਹੀਦ ਊਧਮ ਸਿੰਘ ਜੀ ਦੀ ਹੈ, ਜਿਨ੍ਹਾਂ ਦਾ ਜਨਮ ਸੁਨਾਮ ਵਿਖੇ ਹੋਇਆ ਹੈ, ਤਾਂ ਕਰਕੇ ਲਿਖਿਆ ਹੋਇਆ ਸ਼ਹੀਦ ਊਧਮ ਸਿੰਘ ਸੁਨਾਮ। ਤੇ ਆ ਭਾਈ ਖਲਕਟ, ਜੈ ਸਿੰਘ ਖਲਕਟ, ਜਿਨ੍ਹਾਂ ਨੂੰ ਪੁੱਠੀਆਂ ਖੱਲਾਂ ਲਹਾਈਆਂ, ਉਹਨਾਂ ਦੀ ਪ੍ਰਤਿਮਾ ਬਣਾਈ ਗਈ ਹੈ। ਤੇ ਆ ਪੀਰ ਬੁੱਧੂ ਸ਼ਾਹ ਜੀ ਗੁਰੂ ਗੋਬਿੰਦ ਸਿੰਘ ਜੀ ਕੋਲ ਜਦੋਂ ਉਹਨਾਂ ਦੇ ਲਿਆਂਦੇ ਸ਼ਰਧਾਲੂ ਜੰਗ ਜੰਗ ਚੋਂ ਭੱਜ ਗਏ ਸਨ, ਤਾਂ ਪੀਰ ਬੁੱਧੂ ਸ਼ਾਹ ਨੇ ਆਪਣੇ ਪੁੱਤਰਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਕੋਲ ਪੇਸ਼ ਕੀਤਾ ਤੇ ਫੌਜ ਵਿੱਚ ਭਰਤੀ ਕਰਨ ਲਈ ਕਿਹਾ। ਤੇ ਇੱਥੇ ਭਾਈ ਦਿਆਲਾ ਜੀ ਨੂੰ ਦੇਗਾਂ ਵਿੱਚ ਉਬਾਲਦੇ ਹੋਏ ਜ਼ਾਲਮ, ਉਹਨਾਂ ਦੀ ਮੂਰਤੀ ਬਣਾਈ ਗਈ ਹੈ। ਤੇ ਇਹ ਮੂਰਤੀ ਹੈ ਜੀ ਸਾਈਂ ਮੀਆਂ ਮੀਰ ਜੀ ਦੀ, ਜਿਨ੍ਹਾਂ ਤੋਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਹਰਿਮੰਦਰ ਸਾਹਿਬ ਦੀ ਨੀਂਹ ਰਖਵਾਈ ਸੀ। ਤੇ ਇਹ ਬੀਬੀਆਂ ਤੇ ਇਹ ਜਲਾਦ, ਇਹ ਮੀਰ ਮੰਨੂ ਦੀ ਜੇਲ੍ਹ ਵਿੱਚ ਦਾ ਦ੍ਰਿਸ਼ ਦਿਖਾਇਆ ਗਿਆ ਹੈ, ਜਿੱਥੇ ਉਹਨਾਂ ਦੇ ਛੋਟੇ ਛੋਟੇ ਬੱਚਿਆਂ ਨੂੰ ਨੇਜਿਆਂ 'ਤੇ ਪੁੱਠਾ ਟੰਗਿਆ ਤੇ ਉਹਨਾਂ ਦੇ ਸੀਸ ਵੱਢ ਕੇ ਬੀਬੀਆਂ ਦੇ, ਸਿੱਖ ਬੀਬੀਆਂ ਦੇ ਗਲਾਂ ਵਿੱਚ ਪਾਏ ਤੇ ਉਹਨਾਂ ਨੂੰ ਸ਼ਹੀਦ ਕੀਤਾ। ਤੇ ਇਹ ਦ੍ਰਿਸ਼ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਦਰਸਾਉਂਦਾ ਹੈ।
ਇਹ ਮੂਰਤੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਹੈ। ਇਹ ਜੋ ਘੋੜਿਆਂ ਤੇ ਹਨ, ਇਹ ਪੰਜਾਬ ਵਿੱਚ ਜੋ ਗਿਆਰਾਂ ਮਿਸਲਾਂ ਸਨ, ਉਹਨਾਂ ਦੀਆਂ ਜੋ ਮੁਖੀ ਸਨ, ਉਹਨਾਂ ਦੀਆਂ ਤਸਵੀਰਾਂ ਬਣਾਈਆਂ ਗਈਆਂ ਹਨ। ਜੋ ਇਹ ਤਸਵੀਰਾਂ ਹਨ, ਇਹ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹੀਦੀ ਨਾਲ ਸੰਬੰਧਿਤ ਹਨ। ਇਸ ਤਸਵੀਰ ਵਿੱਚ ਜਲਾਦ ਬੰਦਾ ਸਿੰਘ ਬਹਾਦਰ ਨੂੰ ਤਸੀਹੇ ਦੇ ਕੇ ਸ਼ਹੀਦ ਕਰਦੇ ਹੋਏ। ਇਹ ਇਹ ਤਸਵੀਰ ਭਾਈ ਸੁਬੇਗ ਸਿੰਘ ਤੇ ਸ਼ਹਬਾਜ਼ ਸਿੰਘ ਦੀ ਹੈ, ਜਿਨ੍ਹਾਂ ਨੂੰ ਚਰਖੜੀਆਂ ਤੇ ਚੜ੍ਹਾ ਕੇ ਸ਼ਹੀਦ ਕੀਤਾ ਗਿਆ। ਤੇ ਇਹ ਜੋ ਤਸਵੀਰ ਦਿਖ ਰਹੀ ਹੈ, ਇਹ ਇਹ ਤਸਵੀਰ ਭਾਈ ਤਾਰੂ ਸਿੰਘ ਜੀ ਦੀ ਹੈ, ਜਿਨ੍ਹਾਂ ਦੀ ਖੋਪੜੀ ਜਲਾਦਾਂ ਨੇ ਲਾਹ ਦਿੱਤੀ ਸੀ ਤੇ ਇਸ ਨੂੰ ਸ਼ਹੀਦ ਕਰ ਦਿੱਤਾ ਸੀ। ਤੇ ਭਾਈ ਤਾਰੂ ਸਿੰਘ ਜੀ ਜ਼ਕਰੀਆ ਖਾਨ ਦੀ ਸ਼ਹੀਦੀ ਜ਼ਕਰੀਆ ਖਾਨ ਦੀ ਮੌਤ ਤੋਂ ਬਾਅਦ ਸ਼ਹੀਦ ਹੋਏ। ਇਹ ਸੀ ਜੀ ਗੁਰਦੁਆਰਾ ਮੈਹਦੇਆਣਾ ਸਾਹਿਬ, ਜਿਹਨੂੰ maihtiana sahib ਵੀ ਕਹਿੰਦੇ ਹਾਂ, ਤੇ ਉਸਦੇ ਬਾਹਰ ਜੋ ਥੋੜ੍ਹੀਆਂ ਬਹੁਤੀਆਂ ਦੁਕਾਨਾਂ ਲੱਗੀਆਂ ਹਨ, ਉਹਨਾਂ ਦੇ ਦ੍ਰਿਸ਼। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਤੇ ਲਾਈਕ ਕਰਕੇ ਦੱਸੋ ਜੀ। ਜੇਕਰ ਇਹ ਵੀਡੀਓ ਵਧੀਆ ਲੱਗੀ ਤਾਂ ਇਹਨਾਂ ਨੂੰ ਹੋਰ ਵੀ ਜ਼ਿਆਦਾ ਸ਼ੇਅਰ ਕਰੋ, ਤਾਂ ਜੋ ਸਾਡੇ ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਪਤਾ ਚੱਲ ਸਕੇ। ਤੇ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਤੇ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਧੰਨਵਾਦ।